ਸਾਡੇ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਸਾਡੇ ਬਜ਼ੁਰਗ ਜਿਨ੍ਹਾਂ ਦੀਆਂ ਪੈਨਸ਼ਨਾਂ ਆਉਂਦੀਆਂ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਦੇ ਵਿੱਚ ਆਪਾਂ ਜੂਨ ਮਹੀਨੇ ਦੀ ਪੈਨਸ਼ਨ ਦੀ ਅਪਡੇਟ ਦੇਣੀ ਹੈ। ਆਉਂਦੇ ਦਿਨਾਂ ਦੇ ਵਿੱਚ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਉਮੀਦ ਹੈਗੀ ਆ ਪੈਨਸ਼ਨ ਆਉਣ ਦੀ, ਅਤੇ ਪੈਨਸ਼ਨ ਦੇ ਰਿਲੇਟਡ ਜਿਹੜੇ ਸਾਨੂੰ ਕੁਐਸਚਨਸ ਆਉਂਦੇ ਨੇ, ਜਿਹੜੇ ਸਾਡੇ ਸਰੋਤੇ ਸਾਨੂੰ ਸਵਾਲ ਪੁੱਛਦੇ ਨੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਇੱਕ ਮਹੱਤਵਪੂਰਨ ਅਪਡੇਟ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਜੀ, ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ, ਪਟਿਆਲਾ ਜ਼ਿਲ੍ਹਾ, ਹੁਸ਼ਿਆਰਪੁਰ ਜ਼ਿਲ੍ਹਾ ਔਰ ਸ਼੍ਰੀ ਤਰਨਤਾਰਨ ਸਾਹਿਬ ਜ਼ਿਲ੍ਹਾ, ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਦਿਵਿਆਂਗ ਪੈਨਸ਼ਨਾਂ ਪੈ ਗਈਆਂ ਸੀ। ਪਟਿਆਲੇ ਦੇ ਵਿੱਚ ਪੰਜ ਕੁ ਤਰੀਕ ਦੇ ਲਾਗੇ ਛਾਗੇ ਸ਼ਾਮ ਨੂੰ ਪੈਨਸ਼ਨ ਜਿਹੜੀ ਆ ਪਟਿਆਲੇ ਜ਼ਿਲ੍ਹੇ ਦੇ ਵਿੱਚ ਪਾ ਦਿੱਤੀ ਗਈ ਸੀ ਔਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਵੀ ਛੇ ਤਰੀਕ ਨੂੰ ਸ਼ਾਮ ਨੂੰ ਪੈਨਸ਼ਨ ਪੈ ਗਈ ਸੀ। ਸੋ ਇਸੇ ਤਰ੍ਹਾਂ ਸ਼੍ਰੀ ਤਰਨਤਾਰਨ ਸਾਹਿਬ ਜ਼ਿਲ੍ਹੇ ਦੇ ਵਿੱਚ ਪੰਜ ਦੀ ਸ਼ਾਮ ਨੂੰ ਜਾਂ ਕਹਿ ਲਈਏ ਛੇ ਦੀ ਸ਼ਾਮ ਨੂੰ ਪੈਨਸ਼ਨਾਂ ਉੱਥੇ ਵੀ ਪੈ ਗਈਆਂ ਸੀ। ਸੋ ਜੇਕਰ ਤੁਹਾਨੂੰ ਮੈਸੇਜ ਨਹੀਂ ਆ ਰਹੇ, ਤੁਸੀਂ ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਬਿਲੋਂਗ ਕਰਦੇ ਆ ਅਤੇ ਕਈ ਵਾਰ ਟੈਕਨੀਕਲ ਐਰਰ ਕਰਕੇ ਵੀ ਮੈਂ ਜਿਹੜੇ ਆ ਮੈਸੇਜ ਨਹੀਂ ਆਉਂਦੇ, ਅਤੇ ਉਹ ਤੁਸੀਂ ਜਾ ਕੇ ਆਪਣਾ ਜਿਹੜਾ ਤੁਹਾਡਾ ਖਾਤਾ ਜਿਹੜੇ ਬੈਂਕ ਦੇ ਵਿੱਚ ਆ, ਤੁਸੀਂ ਐਪ ਦੇ ਵਿੱਚ ਚੈੱਕ ਕਰ ਸਕਦੇ ਆ, ਤੁਹਾਡਾ ਬੈਲੈਂਸ ਆ ਜਿਹੜਾ ਉੱਥੇ ਸ਼ੋਅ ਹੋ ਜਾਏਗਾ। ਦੂਜਾ ਸਾਨੂੰ ਇਹ ਹੈ ਸਵਾਲ ਕਿ ਇਹਨਾਂ ਜ਼ਿਲ੍ਹਿਆਂ ਦੀ ਬੁਢਾਪਾ ਪੈਨਸ਼ਨ ਪਲੱਸ ਜਿਹੜੀਆਂ ਭੈਣਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਹੋਈਆਂ, ਉਹ ਨਹੀਂ ਆਈਆਂ। ਤੁਹਾਨੂੰ ਇੱਥੇ ਦੱਸ ਦਈਏ ਕਿ ਪਟਿਆਲੇ ਦੇ ਜ਼ਿਲ੍ਹੇ ਦੇ ਵਿੱਚ ਜਿਹੜੀ ਆ ਬੁਢਾਪਾ ਪੈਨਸ਼ਨ ਪਾ ਦਿੱਤੀ ਗਈ ਹੈ। ਹਾਲਾਂਕਿ ਹੁਣ ਵੀਕਐਂਡ ਆ ਗਿਆ, ਕਿਉਂਕਿ ਸ਼ਨੀਵਾਰ ਐਤਵਾਰ ਦਾ ਦਿਨ ਆ ਗਿਆ, ਹੋ ਸਕਦਾ ਕਿ ਕੁਛ ਬੈਂਕਾਂ ਦੇ ਵਿੱਚ, ਕੁਝ ਖਾਤਿਆਂ ਦੇ ਵਿੱਚ ਪੈਨਸ਼ਨਾਂ ਲਾਭਪਾਤਰੀਆਂ ਦੇ ਨਹੀਂ ਗਈਆਂ ਹੋਣਗੀਆਂ। ਉਹ ਪੈਨਸ਼ਨਾਂ ਜਿਹੜੀਆਂ ਨੇ ਕੱਲ੍ਹ ਸੋਮਵਾਰ ਨੂੰ ਪੈ ਜਾਣਗੀਆਂ ਜਾਂ ਹੋ ਉਸ ਤੋਂ ਅੱਗੇ ਮੰਗਲਵਾਰ ਨੂੰ ਪੈ ਜਾਣਗੀਆਂ। ਬੁਢਾਪਾ ਪੈਨਸ਼ਨ ਵੀ ਪਟਿਆਲੇ ਜ਼ਿਲ੍ਹੇ ਦੇ ਵਿੱਚ ਪੈ ਚੁੱਕੀ ਹੈ। ਨਾਲ ਲੱਗਦੇ ਜਿਹੜੇ ਆਪਣੇ ਜ਼ਿਲ੍ਹੇ ਹੁਸ਼ਿਆਰਪੁਰ, ਸ਼੍ਰੀ ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਪੈਨਸ਼ਨਾਂ ਪੈ ਜਾਣਗੀਆਂ। ਬੁਢਾਪਾ ਪਲੱਸ ਜਿਹੜੀਆਂ ਭੈਣਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਉਹ ਵੀ ਅਗਲੇ ਤਿੰਨ ਚਾਰ ਦਿਨਾਂ ਤੱਕ ਆਉਣ ਦੀ ਉਮੀਦ ਹੈ ਇਹਨਾਂ ਜ਼ਿਲ੍ਹਿਆਂ ਦੇ ਵਿੱਚ, ਕਿਉਂਕਿ ਬਿੱਲ ਪਾਸ ਹੋ ਚੁੱਕੇ ਨੇ ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ। ਉਸ ਤੋਂ ਬਾਅਦ ਸਾਨੂੰ ਮੈਸੇਜ ਆਉਂਦੇ ਨੇ ਜੀ ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਮੋਗਾ ਅਤੇ ਸੰਗਰੂਰ ਅਤੇ ਮਲੇਰਕੋਟਲਾ ਔਰ ਮਾਨਸਾ, ਇਹਨਾਂ ਖੇਤਰਾਂ ਸਾਨੂੰ ਮੈਸੇਜ ਆ ਰਹੇ ਨੇ। ਤੁਹਾਨੂੰ ਇੱਥੇ ਦੱਸ ਦਈਏ, ਬਿੱਲ ਕਿਸੇ ਜ਼ਿਲ੍ਹੇ ਦੇ ਪਾਸ ਨਹੀਂ ਹੋਏ ਹਾਲੇ। ਸੋਮਵਾਰ ਨੂੰ ਹੋ ਸਕਦਾ ਬਿੱਲ ਪਾਸ ਹੋ ਜਾਣ ਅਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਫਿਰ ਉਮੀਦ ਬਣ ਜਾਏਗੀ ਕਿ ਮੰਗਲ ਬੁੱਧਵਾਰ ਤੱਕ ਪੈਨਸ਼ਨਾਂ ਜਿਹੜੀਆਂ ਨੇ ਪੈ ਜਾਣਗੀਆਂ, ਕਿਉਂਕਿ ਲਾਭਪਾਤਰੀਆਂ ਦੇ ਵਿੱਚ ਜਿਹੜੇ ਖਾਤਿਆਂ ਦੇ ਵਿੱਚ ਪੈਨਸ਼ਨਾਂ ਪਾਉਣ ਨੂੰ ਬੈਂਕ ਨੂੰ ਵੀ ਜਿਹੜੇ ਕੁਛ ਐਰਰ ਆਉਂਦੇ ਹੁੰਦੇ ਨੇ, ਇਸ ਲਈ ਇੱਕ ਦੋ ਦਿਨ ਉਹਦੇ ਵਿੱਚ ਵੀ ਲੱਗ ਜਾਂਦੇ ਨੇ ਇਹ ਸਾਰੀ ਪ੍ਰਕਿਰਿਆ ਦੇ ਵਿੱਚ। ਲੁਧਿਆਣਾ ਜ਼ਿਲ੍ਹਾ, ਜਲੰਧਰ, ਨਵਾਂਸ਼ਹਿਰ, ਮੋਹਾਲੀ ਅਤੇ ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਜ਼ਿਲ੍ਹਿਆਂ ਤੋਂ ਸਾਨੂੰ ਮੈਸੇਜ ਆ ਰਹੇ ਨੇ। ਲੁਧਿਆਣਾ ਜ਼ਿਲ੍ਹੇ ਦੇ ਬਿੱਲ ਪਾਸ ਨਹੀਂ ਹੋਏ, ਪੈਨਸ਼ਨ ਆਉਣ ਦੀ ਕੋਈ ਉਮੀਦ ਨਹੀਂ ਹੈ ਅਗਲੇ ਤਿੰਨ ਚਾਰ ਦਿਨ। ਜਦੋਂ ਬਿੱਲ ਪਾਸ ਹੋਣਗੇ, ਹੋ ਸਕਦਾ ਕੱਲ੍ਹ ਹੋ ਜਾਣ, ਪਰਸੋਂ ਹੋ ਜਾਣ। ਅਤੇ ਨਾਲ ਲੱਗਦੇ ਸ਼੍ਰੀ ਫਤਿਹਗੜ੍ਹ ਸਾਹਿਬ ਔਰ ਸਰਹੰਦ, ਦੂਜੇ ਪਾਸੇ ਨਵਾਂ ਸ਼ਹਿਰ, ਮੋਹਾਲੀ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਹਾਲੇ ਬਿੱਲ ਪਾਸ ਨਹੀਂ ਹੋਏ। ਜਦੋਂ ਹੋਣਗੇ ਤੁਹਾਨੂੰ ਅਪਡੇਟ ਦੇ ਦਿਆਂਗੇ। ਜਿਹੜਾ ਅਸੀਂ ਰਾਬਤਾ ਕਾਇਮ ਕਰਦੇ ਹੁੰਦੇ ਹਾਂ, ਜਿਹੜੇ ਸਾਨੂੰ ਜੋ ਅਪਡੇਟਸ ਮਿਲਦੀਆਂ ਨੇ ਜ਼ਿਲ੍ਹਾ ਪੱਧਰ 'ਤੇ, ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰ ਦਿੰਦੇ ਹੁੰਦੇ ਹਾਂ। ਹਾਲੇ ਫਿਲਹਾਲ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਿੱਲ ਪਾਸ ਨਹੀਂ ਹੋਏ, ਜਦੋਂ ਹੋਣਗੇ ਤੁਹਾਨੂੰ ਅਪਡੇਟ ਸਾਂਝੀ ਕਰ ਦਿੱਤੀ ਜਾਵੇਗੀ। ਸੋ ਜੇਕਰ ਕੋਈ ਜ਼ਿਲ੍ਹਾ ਬੋਲਣ 'ਤੇ ਰਹਿ ਗਿਆ ਹੋਵੇ ਜੀ, ਉਹ ਤੁਸੀਂ ਸਾਨੂੰ ਕਮੈਂਟ ਦੇ ਵਿੱਚ ਪੁੱਛ ਲੈਣਾ। ਫਾਜ਼ਿਲਕਾ ਜ਼ਿਲ੍ਹਾ ਰਹਿੰਦਾ ਜੀ, ਉੱਥੇ ਵੀ ਹਜੇ ਬਿੱਲ ਨਹੀਂ ਪਾਸ ਹੋਏ, ਉੱਥੇ ਵੀ ਪੈਨਸ਼ਨ ਨਹੀਂ ਆਏਗੀ ਹਾਲੇ। ਹੋ ਸਕਦਾ ਕੱਲ੍ਹ ਨੂੰ ਬਿੱਲ ਪਾਸ ਹੋ ਜਾਣ ਅਤੇ ਪਰਸੋਂ ਜਿਹੜੀ ਆ ਪੈਨਸ਼ਨ ਤੁਹਾਡੇ ਖਾਤੇ ਦੇ ਵਿੱਚ ਪੈ ਜਾਏਗੀ।
ਜਿਹੜੀਆਂ ਦੂਜੀ ਗੱਲ ਹੈ ਜੀ ਕਿ ਸਾਨੂੰ ਕਈ ਸਰੋਤੇ ਪੁੱਛਦੇ ਨੇ ਪਟਿਆਲੇ ਜ਼ਿਲ੍ਹੇ ਤੋਂ, ਸ਼੍ਰੀ ਤਰਨਤਾਰਨ ਸਾਹਿਬ ਜ਼ਿਲ੍ਹੇ ਤੋਂ, ਹੁਸ਼ਿਆਰਪੁਰ ਤੋਂ, ਜਿੱਥੇ ਪੈਨਸ਼ਨਾਂ ਪੈ ਚੁੱਕੀਆਂ ਨੇ, ਕਿ ਉਹਨਾਂ ਦੇ ਜਿਹੜੇ ਨੇ ਪੈਨਸ਼ਨ ਨਹੀਂ ਆਈ। ਉਹ ਜਾ ਕੇ ਆਪਣੇ ਖਾਤੇ ਦੇ ਵਿੱਚ ਚੈੱਕ ਵੀ ਕਰ ਚੁੱਕੇ ਨੇ, ਉਹਨਾਂ ਦੀ ਪੈਨਸ਼ਨ ਨਹੀਂ ਆਈ। ਤੁਹਾਨੂੰ ਇੱਥੇ ਇਹ ਵੀ ਦੱਸ ਦਈਏ ਕਿ ਵੈਰੀਫਿਕੇਸ਼ਨ ਦਾ ਕੰਮ ਚੱਲਿਆ ਸੀ, ਪੰਜਾਬ ਸਰਕਾਰ ਨੇ ਵੱਡੇ ਪੱਧਰ 'ਤੇ ਇਹ ਕੰਮ ਕੀਤਾ। ਜਿਹੜੇ ਫਰਜ਼ੀ ਲਾਭਪਾਤਰੀ ਸੀਗੇ, ਜਿਹੜੇ ਫਰਜ਼ੀ ਪੈਨਸ਼ਨਾਂ ਲੈ ਰਹੇ ਸੀ, ਭਾਵੇਂ ਉਹ ਬੁਢਾਪਾ ਪੈਨਸ਼ਨਾਂ ਨੇ, ਵਿਧਵਾ ਪੈਨਸ਼ਨਾਂ ਨੇ ਜਿਹੜੀਆਂ ਭੈਣਾਂ ਦੇ ਲੱਗਦੀਆਂ ਨੇ, ਔਰ ਦੂਜੀ ਜਿਹੜੀ ਦਿਵਿਆਂਗ ਪੈਨਸ਼ਨ ਹੈ, ਸਾਡੇ ਹੈਂਡੀਕੈਪ ਭੈਣ ਭਰਾਵਾਂ ਜਿਹੜੀ ਲੱਗਦੀਆਂ ਨੇ, ਕਈ ਫਰਜ਼ੀ ਪੈਨਸ਼ਨ, ਫਰਜ਼ੀ ਪੈਨਸ਼ਨਰ ਜਿਹੜੇ ਆ ਪੈਨਸ਼ਨਾਂ ਲੈ ਰਹੇ ਸੀ, ਉਹਨਾਂ ਦੀਆਂ ਪੈਨਸ਼ਨਾਂ ਕੱਟੀਆਂ ਸੀ ਪੰਜਾਬ ਸਰਕਾਰ ਨੇ। ਹੋ ਸਕਦਾ ਹੈ ਕਿ ਉਹ ਤੁਹਾਡੇ ਖਾਤੇ ਦੇ ਵਿੱਚ ਵੀ ਕੋਈ ਇੱਦਾਂ ਦੀ ਕੋਈ ਦਿੱਕਤ ਆ ਜਾਵੇ। ਜੇ ਤਾਂ ਤੁਸੀਂ ਆਪਣੇ ਪੱਧਰ 'ਤੇ ਸਹੀ ਹੋ, ਸਾਰੀਆਂ ਇੰਸਟਰਕਸ਼ਨ ਜਿਹੜੀਆਂ ਨੇ ਫਾਲੋ ਕਰਦੇ ਆ ਅਤੇ ਤੁਸੀਂ ਯੋਗ ਆ ਜਿਹੜੀਆਂ ਪੈਨਸ਼ਨਾਂ ਦੇ, ਫਿਰ ਤਾਂ ਤੁਸੀਂ ਆਪਣਾ ਜਾ ਕੇ ਕੇ ਵਾਈ ਸੀ ਆਪਣੀ ਦੁਬਾਰਾ ਕਰਾ ਸਕਦੇ ਆ ਬੈਂਕ ਦੇ ਵਿੱਚ, ਆਪਣੇ ਕਾਗਜ਼ ਪੱਤਰ ਸਾਰੇ ਡਾਕੂਮੈਂਟ ਦੁਬਾਰਾ ਦੇ ਦਿਓ, ਤੁਹਾਡੀ ਪੈਨਸ਼ਨ ਹੈ ਜਿਹੜੀ ਦੁਬਾਰਾ ਲਾਗੂ ਹੋ ਜਾਏਗੀ, ਦੁਬਾਰਾ ਸ਼ੁਰੂ ਹੋ ਜਾਏਗੀ, ਤੁਹਾਡੇ ਖਾਤੇ ਦੇ ਵਿੱਚ ਆਉਣੀ ਸ਼ੁਰੂ ਹੋ ਜਾਏਗੀ। ਜੇਕਰ ਤੁਸੀਂ ਕੋਈ ਮਤਲਬ ਕਿਸੇ ਇੰਸਟਰਕਸ਼ਨ ਨੂੰ ਫਾਲੋ ਨਹੀਂ ਕਰਦੇ, ਤੁਹਾਡੇ ਕੋਲ ਉਹ ਚੀਜ਼ ਹੈ ਜਿਹੜੀ ਨਹੀਂ ਹੋਣੀ ਚਾਹੀਦੀ। ਪੈਨਸ਼ਨ ਵਾਲੇ ਜਿਹੜੀਆਂ ਕੁਛ ਇੰਸਟਰਕਸ਼ਨ ਹੁੰਦੀਆਂ ਨੇ, ਉਹ ਵੀ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਦਾਂਗੇ। ਕੱਲ੍ਹ ਨੂੰ ਇੱਕ ਵੀਡੀਓ ਸਪੈਸ਼ਲ ਇਹਦੀ ਪਾ ਦਿਆਂਗੇ, ਜੋ ਜੋ ਮੰਗਾਂ ਹੁੰਦੀਆਂ ਨੇ ਕਿ ਇਹ ਚੀਜ਼ਾਂ ਤੁਹਾਡੇ ਕੋਲ ਨਹੀਂ ਹੋਣੀਆਂ ਚਾਹੀਦੀਆਂ, ਅਤੇ ਉਹ ਜਿਹੜੇ ਫਾਲੋ ਨਹੀਂ ਕਰਦੇ, ਜਿਨ੍ਹਾਂ ਕੋਲ ਇਹੋ ਜਿਹੀਆਂ ਮਤਲਬ ਜਿਹੜੇ ਇੰਸਟਰਕਸ਼ਨ ਨੇ ਉਹਦੇ ਅਗੇਂਸਟ ਹੁੰਦੀਆਂ ਨੇ, ਅਤੇ ਉਹਨਾਂ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਫਰਜ਼ੀ ਪੈਨਸ਼ਨਰਾਂ ਦੀਆਂ ਕੱਟੀਆਂ ਗਈਆਂ ਨੇ ਅਤੇ ਉਹਨਾਂ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਬੰਦ ਕਰ ਦਿੱਤੀਆਂ ਗਈਆਂ ਨੇ। ਸੋ ਇਸ ਲਈ ਪੈਨਸ਼ਨਾਂ ਲੇਟ ਵੀ ਹੋ ਰਹੀਆਂ ਸੀ ਪਿਛਲੇ ਦੋ ਤਿੰਨ ਮਹੀਨਿਆਂ ਤੋਂ। ਹੁਣ ਪੈਨਸ਼ਨਾਂ ਜਿਹੜੀਆਂ ਨੇ ਟਾਈਮ ਤੋਂ ਪੈ ਰਹੀਆਂ ਨੇ। ਅੱਠ ਤਰੀਕ ਅੱਜ ਹੈ, ਅੱਠ ਤਰੀਕ ਤੋਂ ਸ਼ਡਿਊਲ ਹੁੰਦਾ ਜੀ, ਨੌ ਤੋਂ ਲੈ ਕੇ ਪੰਦਰਾਂ ਦੇ ਵਿਚਕਾਰ ਪੈਨਸ਼ਨਾਂ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਪੈਂਦੀਆਂ ਹੁੰਦੀਆਂ ਨੇ। ਹਾਲਾਂਕਿ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਇਸ ਵਾਰ ਨੰਬਰ ਜਿਹੜਾ ਪਹਿਲਾਂ ਹੀ ਲੱਗ ਗਿਆ ਕਿ ਅੱਠ ਤਰੀਕ ਤੋਂ ਪਹਿਲਾਂ ਹੀ ਜਿਹੜੀਆਂ ਨੇ ਪੈਨਸ਼ਨਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈ ਚੁੱਕੀਆਂ ਨੇ। ਕੱਲ੍ਹ ਨੌ ਤਰੀਕ ਹੈ, ਸੋਮਵਾਰ ਦਾ ਦਿਨ ਹੈ, ਕੱਲ੍ਹ ਤੋਂ ਪੈਨਸ਼ਨਾਂ ਦਾ ਕੰਮ ਹੋਰ ਵੱਡੇ ਪੱਧਰ 'ਤੇ ਹੋਏਗਾ। ਕੱਲ੍ਹ ਤੋਂ ਬਿੱਲ ਪਾਸ ਹੋਣੇ ਸ਼ੁਰੂ ਹੋ ਜਾਣਗੇ। ਨਾਲ ਦੀ ਨਾਲ ਤੁਹਾਨੂੰ ਅਸੀਂ ਲਿਖਤੀ ਅਪਡੇਟ ਵੀ ਦਿੰਦੇ ਹੁੰਦੇ ਹਾਂ ਜੋ ਪੈਨਸ਼ਨਾਂ ਦੀ ਰਿਗਾਰਡਿੰਗ ਸਾਨੂੰ ਆਉਂਦੀ ਹੈ, ਅਤੇ ਬਾਕੀ ਅਸੀਂ ਵੀਡੀਓ ਦੇ ਮਾਧਿਅਮ ਰਾਹੀਂ ਵੀ ਤੁਹਾਨੂੰ ਜਿਹੜੀ ਹੈ ਅਪਡੇਟ ਸਾਂਝੀ ਕਰਦੇ ਰਹਾਂਗੇ। ਫਿਲਹਾਲ ਜਿਹੜੇ ਜ਼ਿਲ੍ਹੇ ਦੱਸੇ ਨੇ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਆ ਗਈਆਂ ਨੇ। ਜਿਹੜੇ ਜ਼ਿਲ੍ਹੇ ਜਿਹੜੇ ਇਹਨਾਂ ਤੋਂ ਬਾਕੀ ਜਿੰਨੇ ਵੀ ਜ਼ਿਲ੍ਹੇ ਨੇ, ਕਿਸੇ ਵੇਲੇ ਜ਼ਿਲ੍ਹੇ ਦੇ ਹਾਲੇ ਜਿਹੜੇ ਹੈ ਬਿੱਲ ਪਾਸ ਨਹੀਂ ਹੋਏ, ਬਿੱਲ ਪਾਸ ਹੋਣਗੇ, ਉਸ ਤੋਂ ਬਾਅਦ ਪੈਨਸ਼ਨ ਆਉਂਦੀਆਂ ਹੁੰਦੀਆਂ ਨੇ। ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਅਸੀਂ ਅਪਡੇਟ ਕਰਦੇ ਰਹਾਂਗੇ। ਜੇਕਰ ਤੁਹਾਡੇ ਕੋਈ ਸਵਾਲ ਕੁਐਸਚਨ ਨੇ, ਕਮੈਂਟ ਦੇ ਵਿੱਚ ਪੁੱਛ ਸਕਦੇ ਆ ਜੀ। ਵੱਡਾ ਸਵਾਲ ਇੱਕ ਸਾਨੂੰ ਇਹ ਵੀ ਪੁੱਛਦੇ ਨੇ ਸਾਡੇ ਸਾਰੇ ਪੈਨਸ਼ਨਰ, ਪੱਚੀ ਸੌ ਕਦੋਂ ਆਉਣੀ ਆ? ਪੱਚੀ ਸੌ ਨਹੀਂ ਆਉਣੀ ਜੀ, ਹਾਲੇ ਕੋਈ ਇਹਦਾ ਕੋਈ ਅਪਡੇਟ ਨਹੀਂ ਆ, ਨਾ ਕੋਈ ਸਰਕੂਲਰ ਆਇਆ। ਆਊਗਾ ਸਰਕੂਲਰ, ਕੋਈ ਨੋਟੀਫਿਕੇਸ਼ਨ ਕੱਢਿਆ ਜਾਵੇਗਾ ਪੰਜਾਬ ਸਰਕਾਰ ਵੱਲੋਂ, ਤੁਹਾਡੇ ਨਾਲ ਅਸੀਂ ਸਾਂਝੇ ਕਰ ਦਾਂਗੇ। ਅਸੀਂ ਬੈਠੇ ਹਾਂ, ਤੁਹਾਨੂੰ ਬਿਲਕੁਲ ਸਟੀਕ ਜਿਹੜੀ ਆ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਪੰਦਰਾਂ ਸੌ ਆਉਣੀ ਆ ਪੈਨਸ਼ਨ, ਕੋਈ ਦੁਚਿੱਤੀ ਨਾ ਰੱਖਿਓ ਆਪਣੇ ਦਿਮਾਗ ਦੇ ਵਿੱਚ, ਪੰਦਰਾਂ ਸੌ ਆਏਗੀ ਜੀ ਅਤੇ ਇਸ ਮਹੀਨੇ ਦੇ ਜਿਹੜੀ ਜੂਨ ਜੂਨ ਮਹੀਨੇ ਜਿਹੜੀ ਪੈਨਸ਼ਨ ਹੈ। ਧੰਨਵਾਦ ਜੀ, ਸ਼ੁਕਰੀਆ।